ਸਾਰੇ ਬੱਚੇ ਤੁਸੀਂ ਦੇਖ ਰਹੇ ਹੋ ਪਿਕਚਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਮੁਹਿੰਮ ਬੱਢੀ ਹੈ ਉਧਰ ਤੁਸੀਂ ਦੇਖ ਰਹੇ ਹੋ ਸਟੇਜ ਤੇ ਬਹੁਤ ਸਾਰੇ ਜਿੰਨੇ ਵੀ ਸਾਰੇ ਪਤਵੰਤੇ ਔਰ ਸਾਡੇ ਫਿਊਚਰ ਦੇ ਸਿਟੀਜ਼ਨਸ ਆਉਣ ਵਾਲੇ ਸਮੇਂ ਦੇ ਵਿੱਚ ਇਸ ਰੰਗਲੇ ਪੰਜਾਬ ਚ ਮੇਰੇ ਸਾਹਮਣੇ ਆ ਰੰਗਲਾ ਪੰਜਾਬ ਮੈਨੂੰ ਇਹਦੇ ਚ ਨਜ਼ਰ ਆ ਰਿਹਾ ਸਾਡੇ ਆਉਣ ਵਾਲੇ ਡਾਕਟਰਸ ਟੀਚਰਸ ਇੰਜੀਨੀਅਰਸ ਸਾਇੰਟਿਸਟਸ ਔਰ ਸਾਡੇ ਫਿਊਚਰ ਦੇ ਲੀਡਰ ਸਾਡੇ ਫਿਊਚਰ ਦੇ ਐਮਐਲਏ ਮਨਿਸਟਰਸ ਬੱਚੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬੀੜਾ ਚੁੱਕਿਆ ਕਿ ਪੰਜਾਬ ਨੂੰ ਖੇਡਾਂ ਦੀ ਧਰਤੀ ਬਣਾਣਾ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਹਰ ਪਿੰਡ ਵਿੱਚ ਖੇਡ ਦਾ ਮੈਦਾਨ ਹਰ ਮੱਲੇ ਵਿੱਚ ਖੇਡ ਦਾ ਮੈਦਾਨ ਲਾਇਬ੍ਰੇਰੀਆਂ ਆਪਣੇ ਬੱਚਿਆਂ ਨੂੰ ਇੱਕ ਇਹੋ ਜਿਹਾ ਪੰਜਾਬ ਦੇਣਾ ਜਿਹੜਾ ਸਿਹਤਪਰਪੂਰ ਹੋਵੇ ਮੁੱਖ ਮੰਤਰੀ ਸਾਹਿਬ ਨੇ ਖੁਦ ਆਣਾ ਸੀ ਕੋਚਰ ਜੇ ਮੈਂ ਕਰਕੇ ਉਹਨਾਂ ਨੂੰ ਆਪਣਾ ਜਿਹੜਾ ਕੈਨਸਲ ਕਰਨਾ ਪਿਆ ਉਹ ਅਗਲੀ ਵਾਰੀ ਤੁਹਾਡੇ ਵਿੱਚ ਆ ਕੇ ਸ਼ਾਮਲ ਹੋਣਗੇ ਬੱਚੋ ਮੈਂ ਸਿਰਫ ਇੱਕ ਗੱਲ ਕਰਨੀ ਹੈ ਜੇ ਮੈਂ ਗੱਲ ਕਰਾਂ ਆਪਣੇ ਨੈਸ਼ਨਲ ਹੀਰੋਜ਼ ਦੀ ਬਾਬਾ ਸਾਹਿਬ ਬੀ.ਆਰ. ਅੰਬੇਦਕਰ ਲਾਲ ਬਹਾਦਰ ਸ਼ਾਸਤਰੀ ਸਰਦਾਰ ਮਨਮੋਹਨ ਸਿੰਘ ਸਾਡੇ ਨੈਸ਼ਨਲ ਕੋਆਰਡੀਨੇਟਰ ਅਰਵਿੰਦ ਕੇਜਰੀਵਾਲ ਇਹਦਾ ਸਾਰਿਆਂ ਵਿੱਚ ਕਾਮਨ ਕੀ ਸੀ ਇਹਨਾਂ ਵਿੱਚ ਇੱਕ ਚੀਜ਼ ਸਾਂਝੀ ਸੀ ਉਹ ਸੀ ਵਿਦਿਆ এডੂਕੇਸ਼ਨ ਇਹਦਾ ਸਾਰਿਆਂ ਨੇ এডੂਕੇਸ਼ਨ ਨੂੰ ਆਪਣਾ ਟੂਲ ਬਣਾਇਆ ਆਪਣੀ ਸ਼ਕਤੀ ਬਣਾਈ ਐਡ ਅ ਵੈਰੀ ਸਟਰੋਂਗ ਕਮਿਟਮੈਂਟ ਆਫ ਨੈਸ਼ਨਲਿਜ਼ਮ ਜਿਹੜੀ ਇੱਕ ਨੈਸ਼ਨਲ ਕੌਨਸ਼ੀਅਸਨੈਸ ਸੀ ਤੁਸੀਂ ਆਪਣਾ ਏਮ ਡਿਸਾਈਡ ਕਰਦੇ ਹੋ ਜੇ ਮੈਂ ਗੱਲ ਕਰਾਂ ਸਾਇੰਟਿਸਟ ਦੀ ਅਲਬਰਟ ਆਇਨਸਟਾਈਨ ਦੀ ਜਾਂ ਕੰਟੈਂਪੋਰੀ ਦੇ ਵਿੱਚ ਈਲਨ ਮਾਸਕ ਦਾ ਨਾਮ ਸੁਣਿਆ ਸਾਰਿਆਂ ਨੇ ਇਰਨ ਮਾਸਕ ਸਾਊਥ ਅਫਰੀਕਾ ਵਿੱਚ ਪੈਦਾ ਹੋਇਆ ਉਹਦੇ ਫਾਦਰ ਨਾਲ ਮਾਪੇ ਰਸਤਾ ਡਾਈਵੋਰਸ ਹੋ ਗਿਆ ਹੀ ਵੈਂਟ ਟੂ ਕੈਨੇਡਾ ਬਟ ਉਹਨੂੰ ਕੰਪਿਊਟਰ ਦੇ ਵਿੱਚ ਸਾਇੰਸ ਫਿਕਸ਼ਨ ਦੇ ਵਿੱਚ ਇੰਟਰਸਟ ਸੀ ਇਸੇ ਤਰ੍ਹਾਂ ਅਲਬਰਟ ਆਇਨਸਟਾਈਨ ਦਾ ਜਿਹੜਾ ਬਚਪਨ ਸੀ ਬਹੁਤ ਚੁੜਾਤੀਆਂ ਭਰਿਆ ਹੋਇਆ ਸੀ ਉਹ ਹੀ ਵਾਜ਼ ਐ ਆਟਿਸਟਿਕ ਚਾਈਲਡ ਉਹ ਬੋਲ ਨਹੀਂ ਸਕਦਾ ਸੀ ਪਰ ਸਾਇੰਸ ਦੇ ਵਿੱਚ ਇੰਟਰਸਟ ਸੀ ਬਟ ਇਟ ਵਾਜ਼ ਐਜੂਕੇਸ਼ਨ ਦੈਟ ਟੁਕ देम ਫਾਰ ਤੇ ਇਹ ਜਿਹੜੇ ਨਸ਼ੇ ਹੈ ਏ ਤੁਹਾਡੇ ਪੈਰਾਂ ਦੀਆਂ ਬੇੜੀਆਂ ਜਿਹੜੀਆਂ ਕਿ ਤੁਹਾਨੂੰ ਕਿਰਪਨ ਕਰਦੀ ਹੈ ਔਰ ਜਿਹੜੀ ਐਜੂਕੇਸ਼ਨ ਹੈ ਇਹ ਉਹ ਰਾਕਟ ਹੈ ਜਿਹੜਾ ਸਪੇਸ ਐਕਸ ਦੇ ਵਿੱਚ ਆ ਉਹਦੀ ਇਮੇਜਿਨੇਸ਼ਨ ਸੀ ਉਹਦੇ ਫਾਦਰ ਜਿਹੜਾ ਸੀਗਾ ਡਿਵੋਰਸ ਹੋ ਗਿਆ ਸੀ 12 ਸਾਲ ਤੇ ਉਹਨੇ ਆਪਣੀ ਪਹਿਲੀ ਵੀਡੀਓ ਕਿ ਬਣਾਤੀ ਸੀ ਲਵਡ ਸਾਇੰਸ ਐਂਡ ਦਾਟ ਹਾਸ ਟੇਕਨ ਨੇ ਉਹਨੇ ਕਾਰ ਵੀ ਉਹ ਜੇ ਬਣਾਤੀ ਡਾਕਟਰ ਕਾਰ ਸੋ ਉਹਦੀਆਂ ਐਗਜ਼ਾਮਪਲ ਦਿੱਤੀਆਂ ਜਾਂਦੀਆਂ ਸੋ ਮੈਂ ਬੱਚਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਾਡੇ ਹੀਰੋ ਤੁਸੀਂ ਰੋਲ ਮਾਡਲ ਬਣਨਾ ਮੈਨੂੰ ਪਤਾ ਕਿ ਤੁਸੀਂ ਨਸ਼ੇ ਨਹੀਂ ਕਰੋਗੇ ਬਲਕਿ ਤੁਸੀਂ ਜਿਹੜੇ ਬੰਦੇ ਨਸ਼ੇ ਵਿੱਚ ਫਸੇ ਹੋਏ ਆ ਉਹਨਾਂ ਨੂੰ ਕੱਢਣ ਵਿੱਚ ਸਰਕਾਰ ਦੀ ਮਦਦ ਕਰਨੀ ਆ ਮਦਦ ਕਰਨੀ ਆ ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਨੂੰ ਆਪਣੀਆਂ ਗੁੱਡ ਵਿਸ਼ੇਸ ਦਿਨਾ ਕਿ 20 ਦਾ ਬ੍ਰਾਂਡ ਐਂਬੈਸਡਰਸ ਜਿਹੜੇ ਬੱਚੇ ਯੁੱਧ ਨਸ਼ੇ ਵਿਰੁੱਧ ਚਾਹੇ ਆਪਣੀ ਪੜ੍ਹਾਈ ਦੇ ਵਿੱਚ ਐਕਸਲ ਕਰਕੇ ਚਾਹੇ ਸਪੋਰਟਸ ਦੇ ਥਰੂ ਚਾਹੇ ਕਿਸੇ ਕਵਿਤਾ ਦੇ ਗਾਣੇ ਦੇ ਥਰੋ ਕੋਈ ਰੋਲ ਪਲੇ ਕਰਨਗੇ ਉਹਨਾਂ ਨੂੰ 15 ਅਗਸਤ 26 ਜਰਵਨ ਨੂੰ ਆਨਰ ਕੀਤਾ ਜਾਏਗਾ ਉਹਨਾਂ ਦਾ ਸਨਮਾਨ ਕੀਤਾ ਜਾਏਗਾ ਸੋ ਇਹਨਾਂ ਸ਼ਬਦਾਂ ਨਾਲ ਸੋ ਮੈਂ ਆਪਾਂ ਆਓ ਆਪਾਂ ਅੱਜ ਮਿਲ ਕੇ ਆਪਣੇ ਮੁੱਖ ਮੰਤਰੀ ਸਾਹਿਬ ਦਾ ਜੋ ਰੰਗਲਾ ਪੰਜਾਬ ਦਾ ਜੀ ਸ਼ੁਰੂਆਤ ਆਪਾਂ ਕਰਨ ਜਾ ਰਹੇ ਹਾਂ ਜੋ ਆਪਾਂ ਰੰਗਲਾ ਪੰਜਾਬ ਬਣਾਉਣ ਜਾ ਰਹੇ ਹਾਂ ਉਹਦੇ ਵਾਸਤੇ ਤੁਸੀਂ ਸਵੇਰੇ ਭਜੋਗੇ ਅੰਮ੍ਰਿਤ ਵੇਲੇ ਭਜਣਾ ਇਹਦੇ ਨਾਲ ਜਦੋਂ ਤੁਸੀਂ ਕੋਈ ਗੇਮ ਖੇਡਦੇ ਹੋ ਕੋਈ ਪੋਇਮ ਪੜਦੇ ਹੋ ਜਾਂ ਸੁਣਦੇ ਹੋ ਜਦੋਂ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ ਤਾਂ ਤੁਹਾਡੀ ਜਿਹੜੀ ਬੋਡੀ ਹੈ ਇਹ ਖੋਦੀ ਜਿਹਨੂੰ ਅਸੀਂ ਹਾਰਮੋਨਸ ਆਫ ਜੁਆਏ ਕਹਿੰਦੇ ਆ ਜਿਹਦੇ ਐਂਡੋਰਫਿਨ ਅੱਜ ਤੁਸੀਂ ਭੱਜੋਗੇ ਡਰ ਇਹਨਾਂ ਦੀ ਰਿਲੀਜ਼ ਹੋਏਗੀ ਸੋ ਜਿਹੜੇ ਜਿਹੜੇ ਪੋਜ਼ਿਟਿਵ ਹਾਰਮੋਨਸ ਰਹੋਗੇ ਯੂਵ ਲਾਲਵੇ ਸਰਮੇਨ ਨਾਈਸ ਸਪਿਰਟ ਔਰ ਜਿਸ ਤਰ੍ਹਾਂ ਬਾਬੇ ਨਾਨਕ ਨੇ ਕਿਹਾ ਸੀ ਨਾਮ ਖੁਬਾਰੀ ਨਾਨਕਾ ਚੜੀ ਰਹੇ ਦਿਨ ਰਾਤ ਪੰਜਾਬੀਆਂ ਨੂੰ ਹਮੇਸ਼ਾ ਬਾਬੇ ਨਾਨਕ ਦੀ ਖੁਬਾਰੀ ਚੜੀ ਰਹੇ बहुत-बहुत धन्यवाद चढ़दी कला चलाओ हासले वास्ते रहो थैंक यू थाने थैंक यू सारे हीरो सुनो आज आज मंत्री जी ने भाई से सौच टकनी है सारे प्रचार लेके खड़े हो जाओ कि अपना हाथ सर्वे कर रहे हैं अभी आपने मुख्यमंत्री जी के भाई से एक बहुत तकन जा रहे हैं नज़र अपना ये मेरे पीछे ही रिपीट करना है ਅਸੀਂ ਇਹ ਪ੍ਰਣ ਕਰਦੇ ਹਾਂ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਨਸ਼ਾ ਮੁਕਤ ਕਿ ਅਸੀਂ ਨਸ਼ਾ ਮੁਕਤ ਪੰਜਾਬ ਵਹਿ ਵਿੱਚ ਪੰਜਾਬ ਮਹਿ ਵਿੱਚ ਆਪਣਾ ਪੂਰਾ ਯੋਗਦਾਨ ਪਾਵਾਂਗੇ ਆਪਣਾ ਪੂਰਾ ਯੋਗਦਾਨ ਪਾਵਾਂਗੇ ਅਸੀਂ ਕਿਸੇ ਵੀ ਤਰ੍ਹਾਂ ਦਾ ਅਸੀਂ ਕਿਸੇ ਵੀ ਪ੍ਰਕਾਰ ਦਾ ਨਹੀਂ ਕਰਾਂਗੇ ਨਸ਼ਾ ਨਹੀਂ ਕਰਾਂਗੇ ਅਤੇ ਆਪਣੇ ਪਰਿਵਾਰ ਅਤੇ ਆਪਣੇ ਪਰਿਵਾਰ ਸਮਾਜ ਦੋਸਤਾਂ ਨੂੰ ਨਸ਼ਾ ਮੁਕਤ ਨਸ਼ਾ ਮੁਕਤ ਵਚ ਨੂੰ ਸਹਿਯੋਗ ਕਰਾਂਗੇ ਇਮੋਰੈਂਸ ਸਹਿਯੋਗ ਕਰਾਂਗੇ ਅਸੀਂ ਨਸ਼ਿਆਂ ਤੋਂ ਦੂਰ ਰਹਿ ਕੇ ਅਸੀਂ ਨਸ਼ਿਆਂ ਤੋਂ ਦੂਰ ਰਹਿ ਕੇ ਚੰਗੀ ਸਿਹਤ ਰੱਖਦੇ ਹੋਏ ਚੰਗੀ ਸਿਹਤ ਰੱਖਦੇ ਹੋਏ ਸਮਾਜ ਸਮਾਜ ਰਾਜ ਅਤੇ ਦੇਸ਼ ਦੀ ترقی ਵਿੱਚ ਦੇਸ਼ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾਵਾਂਗੇ ਆਪਣਾ ਯੋਗਦਾਨ ਪਾਵਾਂਗੇ ਅਤੇ ਪੰਜਾਬ ਨੂੰ ਅਤੇ ਸਾਡੇ ਪੰਜਾਬ ਨੂੰ ਸੋਹਣਾ ਸੋਹਣਾ ਅਤੇ ਰੰਗਲਾ ਪੰਜਾਬ ਬਣਾਵਾਂਗੇ ਅਤੇ ਰੰਗਲਾ ਪੰਜਾਬ ਬਣਾਵਾਂਗੇ ਜੈ ਹਿੰਦ ਹੁਣ ਮੈਂ ਜਿੰਦੀ ਗੁਰੂ ਸਾਹਿਬ ਦੀ ਮਾਨੋ ਜੇਪੀ ਕੀ ਜੀ ਜੀ ਐਸਐਸਪੀ ਪਟਿਆਲਾ ਜੀ ਨੂੰ ਕਿ ਸਾਡੇ ਅੱਜ ਮੁੱਖ ਮਹਿਮਾਨ ਦੇ ਟ੍ਰਾਂਸਪੋਰਟ ਕਰਕੇ ਮੰਚ ਵੱਲ ਲੈ ਕੇ ਜਾਣ ਤੁਹਾਨੂੰ ਅਪੀ ਜੀ ਉਹਨਾਂ ਕਿੱਥੇ ਲੈ ਜਿੰਦੀ ਨੂੰ ਫਲਾਗ ਆਫ ਕੀਤਾ ਜਾ ਸਕਦਾ ਹੈ ਇਹ ਤਾਂ ਦੀ ਦੀ ਦਸਾਂ ਦੀ ਅੱਛਾ ਨਹੀਂ ਜੇ ਕਾਪ ਲੈਣਾ ਤੁਸੀਂ ਇੰਤਜ਼ਾ ਹਾਂਜੀ ਉਹ ਚੰਡਾ ਹੈ ਚੰਡਾ ਕਿੱਥੇ ਫਲੈਗ ਟ੍ਰੈਕ ਸ਼ਾਟ ਦੇਖਾ ਲੈ ਜਰੋਨਾ ਹੈ ਆਨ ਯੋਰ ਮਾਰਕ ਸੈੱਟ ਬੋਲੋ ਬੰਦ ਵੀਰੇ ਚੰਡੀ ਖਾ ਦੇਣੀ ਆ ਨਾ ਤੇ ਮੈਂ ਬੋਲ ਦੇਣਾ ਕੋ ਐ ਖਾਲੀ ਕਰ ਦਿਓ ਜੀ ਸਾਡੇ ਸਨਮਨਯੋਗ ਮੰਤਰੀ ਸਾਹਿਬ ਸਾਡੇ ਐਮਐਨਟੀ ਸਾਹਿਬ ਏਡੀਸੀ ਮੈਮ ਐਸਜੀਐਮ ਸਰ ਜਦਾਂ ਹੀ ਸਾਹਿਬ ਪਾਸੇ ਪਹੁੰਚਦੇ ਨੇ ਆਨ ਯੋਰ ਮਾਰਕ ਇਹਦਾ ਉਸਰ ਵਾਰ ਬੋਲਨਾ ਸਟੈਕ ਲੈ ਜਾਂ ਮੁੰਡੀਆਂ ਟੈਲੀ ਉੱਪਰ ਤੁਹਾਡਾ ਨਾਮ ਬੋਲੂਗਾ ਆਨ ਯੋਰ ਮਾਰਕ ਸਟੈਕ ਫੌਨ ਮੰਤਰੀ ਚੰਡੀਆ ਗੋ ਬਾ ਗੋ ਦੀ ਵੇਟ ਕਰ ਰਹਾ ਸੀ ਆਵਾਜ਼ ਰੋਣਾ ਟੋੜੇ ਬਚਾਉਣ ਲਈ ਆਈ ਵਾਸ ਵੇਟਿੰਗ ਫੋਰ ਸ਼ਾਬਾਸ਼ ਅੱਗੇ ਰੈਡ ਬਲੌਕ ਦੀ ਗੇਮ ਨਹੀਂ ਉਹਨਾਂ ਪਿੱਛੇ ਪਿੱਛੇ ਸ਼ਾਬਾਸ਼ ਬਾਦਸ਼ਾਹ ਰਵਾਹ ਰਵਾਹ ਬਾਦਸ਼ਾਹ ਅਸੀਂ ਨਾਰਾ ਲੌੜਾ ਹੈ ਪੰਜਾਬੀਓ ਜਾਂ ਕੋ ਨਸ਼ੇ ਤੇ ਆਂ ਕੋ ਪੰਜਾਬੀਓ ਜਾਂ ਕੋ ਨਸ਼ੇ ਤੇ ਆਂ ਕੋ ਸਾਡਾ ਯੁੱਧ ਨਸ਼ਿਆ ਵਿਰੁੱਧ ਆਟਾ ਜੁੱਧ ਨਸ਼ਿਆਂ ਵਰਤ ਅਮਰੀਕਾ ਨੂੰ ਕਾਇਮ ਨਹੀਂ ਦੇਣਾ ਨਸ਼ਾ ਪੰਜਾਬ ਚ ਰਹਿਣ ਨਹੀਂ ਦੇਣਾ ਬੱਚਿਓ ਸਲੋ ਸਲੋ ਬਹੁਤ ਅੱਛਾ ਹੈ ਤੁਹਾਡੇ ਜੋਸ਼ ਨੂੰ ਸਲਾਮ ਕੰਤਰੀ ਜੀ ਨੇ ਤੁਹਾਨੂੰ ਆਪਣਾ ਬ੍ਰਾਂਡ ਐਵੈਸਟਰ ਬਣਾਇਆ ਹੈ ਤੁਸੀਂ ਪੰਜਾਬ ਸਰਕਾਰ ਦੇ ਬ੍ਰਾਂਡ ਐਵੈਸਟਰ ਹੋ ਕੀ ਬਾਤ ਕੀ ਬਾਤ ਬੱਚਿਓ ਨੀਚੇ ਆ ਜਾਓ ਨੀਚੇ ਆਓ ਨੀਚੇ ਆਓ ਮੈਂ ਉਧਰ ਆਣਾ ਮੈਂ ਉਧਰ ਆਣਾ ਤੁਸੀਂ ਇੱਧਰ ਆਓ ਹਾਂਜੀ ਤੁਸੀਂ ਉੱਪਰ ਆ ਤੁਸੀਂ ਮੈਂ ਉਧਰ ਠੀਕ ਇੱਥੇ ਇੱਥੇ ਸਰ ਇੱਥੇ ਇੱਥੇ ਸਰ ਹਾਂਜੀ ਜੈਂਟਰੀ ਕਰਿਓ ਯਾਰ ਲੋਕੋ ਦੋ ਵਾਰਾਂ ਜੀ ਕਰ ਲਈਏ ਯਾਰ ਤਾਲੀ ਕਰਨ ਨਾਲ ਦੋ ਵਾਰਾਂ ਜੀ ਸਰ ਨੇ ਦਿੱਤਾ ਗਿਆ ਵਿਦਿਆਰਥੀ ਵਰਗ ਨੂੰ ਕੀ ਕਿਹਾ ਦੇਖੋ ਜਿਹੜੇ ਵਿਦਿਆਰਥੀ ਆ ਜਿਹੜਾ ਵਿਦਿਆਰਥੀਆਂ ਦਾ ਇੱਥੇ ਸਮੂਹ ਹੈ ਜਿੰਦਾ ਵੰਡਾ ਇਕੱਠਾ ਹੈ ਬਰਖਰ ਘਟੋ ਘਟੋ ਵੀ 5-6000 ਵਿਦਿਆਰਥੀ ਇਕੱਠੇ ਹੋਏ ਆ ਇਹ ਦਰਸਾਉਂਦਾ ਕਿ ਪੰਜਾਬ ਦੇ ਲੋਕ ਨਸ਼ੇ ਨੂੰ ਔਰ ਨਸ਼ੇ ਜਿਹੜੇ ਤੁਹਾਡੇ ਨਸ਼ੇ ਦੇ ਵਪਾਰੀ ਆ ਉਹਨਾਂ ਨੂੰ ਜਿਹੜਾ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਜਾਂ ਤਾਂ ਨਸ਼ੇ ਛੱਡੋ ਜਾਂ ਪੰਜਾਬ ਛੱਡੋ ਤੇ ਜਿਵੇਂ ਸਾਰੇ ਸ਼ਹਿਰਾਂ ਦੇ ਵਿੱਚ ਐਡੇ ਐਡੇ ਵੱਡੇ ਇਕੱਠ ਹੋ ਰਹੇ ਆ ਯੂਥ ਦੇ ਬੱਚਾਂ ਦੇ ਤੇ ਮੈਨੂੰ ਆਲਰੇਡੀ ਜਿਹੜੇ ਜਿਹੜੇ ਨਸ਼ੇੜੀ ਆ ਨਾ ਜੀ ਭਜਨੇ ਸ਼ੁਰੂ ਹੋ ਗਏ ਆ ਜਿੰਨੇ ਵੀ ਨਸ਼ਾ ਵੇਚਣ ਵਾਲੇ ਆ ਵਪਾਰੀ ਸਾਰੇ ਭਜਨੇ ਸ਼ੁਰੂ ਹੋ ਗਏ ਆ ਹਾਲਤ ਇਹ ਹੋ ਗਈ ਹੈ ਕਿ ਜਿਹੜੀ ਡਰੋਨ ਆਂਦੀਆਂ ਸੀ ਪਾਕਿਸਤਾਨ ਤੋਂ 70% ਘਟ ਗਈਆਂ ਤੇ ਜੇ ਕੋਈ ਡਰੋਨ ਆ ਵੀ ਜਾਵੇ ਨਸ਼ਾ ਸੁੱਟ ਵੀ ਜਾਵੇ ਚੱਕਣ ਕੋਈ ਨਹੀਂ ਜਾਂਦਾ ਮਤਲਬ ਨਸ਼ਾ ਉੱਥੇ ਪਿਆ ਰਹਿੰਦਾ ਉਹ ਕਿਸੇ ਬੰਦੇ ਨੇ ਪੁੱਛਿਆ ਵੀ ਹੁਣ ਕਿਉਂ ਨਹੀਂ ਚੱਕਣ ਜਾਂਦੇ ਕਹਿੰਦਾ ਜੀ ਪਿਛੋਂ ਜਿਹੜੇ ਹੈਗੇ ਸਾਡੇ ਗਿੱਟੇ ਸਿੱਕੇ ਜਾਣਗੇ ਸੋ ਇਹ ਜਿਹੜਾ ਪੰਜਾਬ ਸਰਕਾਰ ਪੰਜਾਬ ਦੇ ਲੋਕ ਆਮ ਲੋਕ ਹੈ ਇਹ ਹੁਣ ਇੱਕ ਲੋਕ ਲਹਿਰ ਬਣ ਗਿਆ ਜਿਹੜੇ ਨਸ਼ਿਆਂ ਦੇ ਵਿਰੁੱਧ ਜਿਹੜਾ ਹੈਗਾ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਲੋਕ ਲਹਿਰ ਬਣ ਗਈ ਹੈ ਜਦੋਂ ਕੋਈ ਮੂਵਮੈਂਟ ਲੋਕ ਲਹਿਰ ਬਣ ਜਾਂਦੀ ਆ ਫਿਰ ਉਹਨੂੰ ਕੋਈ ਰੋਕ ਨਹੀਂ ਸਕਦਾ ਸੋ ਉਹਦੇ ਚ ਕੋਈ ਤਰੀਕਾ ਹੁੰਦਾ ਕਿ ਤੁਸੀਂ ਸੁਧਰ ਜਾਓ ਸੁਧਰ ਜਾਓ ਸੁਧਰ ਜਾਓ ਹੋਰ ਕੋਈ ਤਰੀਕਾ ਨਹੀਂ ਹੈ देयर इज नो ਆਲਟਰਨੇਟ ਔਰ ਇਹਦੇ ਨਾਲ ਨਾਲ ਜਿਹੜੀ ਪੰਜਾਬ ਸਰਕਾਰ ਹੈ ਜਿਹੜੇ ਬੱਚੇ ਨਸ਼ੇ ਦੇ ਵਿੱਚ ਕਿਸੇ ਨਾ ਕਿਸੇ ਵਜ੍ਹਾ ਨਾਲ ਉਸ ਦਲਦਲ ਵਿੱਚ ਫਸ ਗਏ ਆ ਉਹਨਾਂ ਨੂੰ ਕੱਢਣ ਵਾਸਤੇ ਸਾਡੇ ਮਾਨਯੋਗ ਨੈਸ਼ਨਲ ਕਮਿਸ਼ਨਰ ਨੇ ਸਾਡੇ ਮਾਨ ਸਾਹਿਬ ਨੇ ਮੇਰੀ ਡਿਊਟੀ ਲਈ ਆ ਤੋ ਅਸੀਂ ਉਹਨਾਂ ਨੇ ਮੈਨੂੰ ਕਿਹਾ ਵੀ 5000 ਜਿਹੜੇ ਆ ਗਏ ਉਹ ਇੰਡੋਰ ਫੈਸਿਲਿਟੀ ਆ ਅਸੀਂ ਉਹਦੀ ਸਾਰੀ ਤਿਆਰੀ ਕਰ ਲਈ ਅੱਜ ਮੇਰੀ ਜਿਹੜੀ ਫਾਈਨਲ ਸ਼ਾਮ ਨੂੰ ਵੀ ਸੀ ਹੈਗੀ ਆ ਉਹਦੇ ਬਾਰੇ ਤੇ ਉਹ ਅਸੀਂ ਪੂਰਾ ਬੰਦੋਬਸਤ ਕੀਤਾ ਹੋਇਆ ਉਹਨਾਂ ਨੂੰ ਨਸ਼ਾ ਛੁਡਾਉਣ ਦਾ ਉਹਨਾਂ ਦੀ ਕਾਉਂਸਲਿੰਗ ਦਾ ਯੋਗਾ ਕਰਾਉਣ ਦਾ ਸਪੋਰਟਸ ਕਰਾਉਣ ਦਾ ਉਹਨਾਂ ਨੂੰ ਕੋਈ ਨਾ ਕੋਈ ਸਕਿੱਲ ਸਿਖਾਉਣ ਦਾ ਕੋਈ ਹਨਰ ਸਿਖਾਉਣ ਦਾ ਉਹਨਾਂ ਨੂੰ ਕੰਮ ਸਿਖਾ ਕੇ ਸਾਰਿਆਂ ਨੂੰ ਕੰਮ ਤੇ ਲਾ ਦਾਂਗੇ ਜੀ ਪੰਜਾਬ ਦਾ ਹਰ ਇੱਕ ਬੰਦਾ ਉਹਨੂੰ ਨਸ਼ਾ ਹੋਵੇਗਾ ਸਿਰਫ ਕੰਮ ਦਾ ਲੋਕਾਂ ਨੂੰ ਜਿਹੜਾ ਇਹ ਜਿਹੜੇ ਦੁਨਿਆਵੀ ਨਸ਼ਿਆਂ ਤੋਂ ਮੁਕਤ ਕਰਕੇ ਉਹਨਾਂ ਨੂੰ ਕੰਮ ਦਾ ਨਸ਼ਾ ਜਿਹੜਾ ਉਹਦੀ ਨਤ ਲਾਣੀ ਆ ਤਾਂ ਕਿ ਕੋਈ ਨਾ ਕੋਈ ਬੰਦਾ ਪ੍ਰੋਡਕਟਿਵ ਕੰਮ ਕਰ ਰਿਹਾ ਹੋਵੇ ਚਾਹੇ ਉਹ ਖੇਤੀਬਾੜੀ 'ਚ ਹੋਵੇ ਆਈਟੀ 'ਚ ਹੋਵੇ ਐਜੂਕੇਸ਼ਨ 'ਚ ਹੋਵੇ ਕਿਸੇ ਵੀ ਫੀਲਡ 'ਚ ਹੋਵੇ ਮੈਡੀਕਲ 'ਚ ਹੋਵੇ ਕੋਈ ਵੀ ਕੋਈ ਵੀ ਸਕਿੱਲ ਹੋਣਾ ਚਾਹੀਦਾ ਉਹਦੇ ਕੋਲ ਇੰਡਸਟਰੀ 'ਚ ਹੋਵੇ ਤਾਂ ਕਿ ਉਹ ਪੰਜਾਬ ਦੀ ਪ੍ਰੋਗਰੈਸ ਵਾਸਤੇ ਜਿਹੜੀ ਪੰਜਾਬ ਦੀ ਗ੍ਰੋਥ ਸਟੋਰੀ ਸ਼ੁਰੂ ਹੋਈ ਆ ਉਹਦਾ ਇੱਕ ਹਿੱਸਾ ਬਣੇ ਬਹੁਤ-ਬਹੁਤ ਧੰਨਵਾਦ ਜਿਹੜਾ ਨਸ਼ਾ